ਹਾਂਜੀ ਦੋਸਤੋ, ਕੱਲ੍ਹ ਆਪਾਂ ਮਨਾਲੀ, ਰੋਹਤਾਂਗ, ਅਟਲ ਟਨਲ ਤੱਕ ਪਹੁੰਚੇ ਸਨ। ਅੱਜ ਆਓ ਅੱਗੇ ਲੇਹ ਦਾ ਸਫ਼ਰ ਸ਼ੁਰੂ ਕਰੀਏ। ਅੱਜ ਆਪਾਂ ਜਾਵਾਂਗੇ ਜਿਸਪਾ, ਦਾਰਚਾ ਹੁੰਦੇ ਹੋਏ ਜਿਗਜੈਗ ਬੈਂਗ, ਬਾਰਾਲਾਚਾ ਪਾਸ ਅਤੇ ਸਰਚੂ। ਸਰਚੂ ਸਟੇ ਹੈ ਅਤੇ ਅੱਜ ਦਾ ਜਿਹੜਾ ਸਫ਼ਰ ਜ਼ਿਆਦਾਤਰ ਆਪਣਾ ਉਹ ਗੱਡੀ ਦੇ ਵਿੱਚ ਹੀ ਰਹੇਗਾ, ਕਿਉਂਕਿ ਵਾਟ ਵੀ ਮੁਕਾਉਣੀ ਹੈ, ਮੰਜ਼ਿਲ 'ਤੇ ਵੀ ਪਹੁੰਚਣਾ ਹੈ। ਮੰਜ਼ਿਲ ਕਿੱਥੇ ਹੈ? Leh Ladakh. ਆਪਾਂ ਪਹੁੰਚ ਚੁੱਕੇ ਹਾਂ ਜੀ ਲਾਹੌਲ ਸਪੀਤੀ ਦੇ ਨੇੜੇ। ਲਾਹੌਲ ਸਪੀਤੀ ਦੇ ਵਿੱਚ ਐਂਟਰੀ ਕਰਨ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਦੋ ਚਾਰ ਗੱਲਾਂ ਕਰ ਲਈਏ। ਅੱਜ ਦੇ ਇਸ ਬਲੌਗ ਦੇ ਵਿੱਚ ਆਪਾਂ ਤੁਹਾਨੂੰ ਖੂਬਸੂਰਤ ਥਾਵਾਂ ਦੇ ਨਾਲ ਨਾਲ ਉਹਨਾਂ ਜਨੂੰਨੀ ਲੋਕਾਂ ਨਾਲ ਵੀ ਮਿਲਾਉਣਾ ਹੈ, ਜਿਨ੍ਹਾਂ ਨੂੰ ਮਿਲ ਕੇ ਤੁਸੀਂ ਖੁਦ ਆਪਣੇ ਆਪ 'ਤੇ ਪ੍ਰਾਊਡ ਫੀਲ ਕਰੋਗੇ ਕਿ ਅਸੀਂ ਉਸ ਦੇਸ਼ ਦੇ ਵਾਸੀ ਹੈ ਜਿਸ ਦੇਸ਼ 'ਚ ਇਹੋ ਜਿਹੇ ਜਨੂੰਨੀ ਬੰਦੇ ਬੈਠੇ ਨੇ। ਆਓ ਆਪਾਂ ਸ਼ੁਰੂ ਕਰੀਏ ਅੱਜ ਦਾ ਇਹ ਬਲੌਗ। ਸਾਦਾ ਡਿਪਾਰਟਮੈਂਟ ਫੀਸ ਚਾਰਜ। ਇੱਥੇ ਅਸੀਂ ਪਰਚੀ ਕਟਾਈ ਜੀ ਤਿੰਨ ਸੌ ਰੁਪਏ ਦੀ
ਹਾਂ ਬਾਈ, ਮਿੱਟੀ ਆ ਰਹੀ ਹੈ।
ਲਾਹੌਲ ਸਪੀਤੀ ਦੇ ਲਈ। ਤਿੰਨ ਸੌ ਰੁਪਏ ਦੀ ਪਰਚੀ ਕਟਾ ਕੇ ਅਗਲੇ ਸਫ਼ਰ ਤੇ। ਕਨੂੰਗੋ ਸਾਹਿਬ, ਕਿਵੇਂ ਚੱਲ ਰਿਹਾ ਸਫ਼ਰ?
ਨਜ਼ਾਰੇ। ਇਹੋ ਜਿਹੇ ਯਾਰ ਦੋਸਤ ਹੋਣ ਰੱਬ ਵਰਗੇ ਤਾਂ ਸਫ਼ਰ ਵਧੀਆ ਨਹੀਂ ਲੰਘੂਗਾ। ਤੇ ਇਹਨਾਂ ਨਾਲ ਨਜ਼ਾਰੇ ਬਸ ਆਈ ਜਾ ਰਹੇ, ਜਾਈ ਜਾ ਰਹੇ, ਕੁਦਰਤ ਦੇ ਨਜ਼ਾਰਿਆਂ ਦੇ ਨਾਲ ਵੀਰਾਂ ਦਾ ਵੀ ਭਰਵਾਂ ਹੰਗਾਰਾ ਏ।
ਹਾਂ
ਕੋਈ ਐਸੀ ਗੱਲਬਾਤ।
ਉਹ ਚੀਜ਼ਾਂ ਜਿਹੜੀਆਂ ਮੈਂ ਸੋਚੀਆਂ ਸੀ, ਉਹ ਮੈਂ ਜੀ ਰਿਹਾ।
ਹਾਂਜੀ, Very good.
Kind of like ਜੋ ਚੀਜ਼ਾਂ ਆਪਾਂ
ਹਾਂਜੀ, ਜਾਗ ਜਾਗਦੀਆਂ ਅੱਖਾਂ ਨਾਲ ਵੇਖੇ ਸੁਪਨੇ।
ਮਤਲਬ ਮਿਸ ਕਰ, ਹਾਂ, ਜਾਂ ਫਿਰ ਕਈ ਵਾਰ ਆਏ ਵੀ ਹੈ ਪਰ ਮਿਸ ਕਰ ਗਏ ਕਿਸੇ ਕਾਰਨਾਂ ਕਰਕੇ ਜਾਂ ਕਿੱਦਾਂ, ਬਟ ਹਾਂ, ਬਟ ਕਿਉਂਕਿ ਜਦੋਂ ਤੁਹਾਡੀ ਥਿੰਕਿੰਗ ਮਿਲਦੀ ਹੈ ਸਾਰਿਆਂ ਦੀ ਕਿ ਹਾਂ ਉਹ ਚੀਜ਼ ਵਧੀਆ ਤਾਂ ਸਾਰਿਆਂ ਨੂੰ ਵਧੀਆ ਲੱਗਦੀ ਹੈ, ਤਾਂ ਉਹਦਾ ਬੜਾ ਪ੍ਰਭਾਵ ਹੈ ਉਸ ਚੀਜ਼ ਦਾ।
ਅੱਛਾ, ਹਾਂ, ਸੋਚਿਆ ਨਹੀਂ ਸੀ ਪੂਰੇ ਹੋਣਗੇ। ਹਾਂ, ਹੂੰ, ਬਿਲਕੁਲ। ਹੂੰ
ਮਤਲਬ ਵਧੀਆ ਲੱਗ ਰਿਹਾ ਜੀ ਹੁਣ ਤਾਂ। ਅੱਜ ਤਾਂ ਪਹਿਲਾ ਦਿਨ ਹੈ ਤੇ ਹਜੇ ਤਾਂ
ਹਾਂ ਹਾਂ।
ਹੋਰ ਵੀ ਇੰਜੋਏ ਹੋ, ਹੋਰ ਵੀ ਇੰਜੋਏ ਹੋਊਗਾ, ਵਧੀਆ ਵਧੀਆ ਜਗ੍ਹਾ।
ਹੋਰ ਇੰਜੋਏ ਕਰਨਾ ਆ। ਸੋ ਨੈਕਸਟ ਦੱਸਦੇ ਆ ਕਿ ਕਿੱਦਾਂ ਕਿੱਦਾਂ ਫੀਲ ਹੁੰਦਾ, ਕਿਵੇਂ ਕਿਵੇਂ ਦੀ ਆ, ਬਟ ਅੱਜ ਦਾ ਜੋ ਦਿਨ ਸੀ ਬੈਸਟ ਸੀ।
ਗੱਲਾਂ ਬਾਤਾਂ ਕਰਦੇ ਕਰਦੇ ਆਪਾਂ ਪਹੁੰਚ ਗਏ ਹਾਂ ਜੀ ਕੇਲੋਂਗ। ਇੱਥੇ ਅੰਗਰੇਜ਼ੀ ਔਰ ਹਿੰਦੀ ਦੇ ਨਾਲ ਇੱਕ ਹੋਰ ਭਾਸ਼ਾ ਲਿਖੀ ਹੋਈ ਹੈ। ਇਹ ਭਾਸ਼ਾ ਤਿੱਬਤੀਅਨ ਹੈ ਕਿ ਲਦਾਖੀ ਹੈ, ਆਉਣ ਵਾਲੇ ਟਾਈਮ 'ਚ ਅੱਗੇ ਜਾ ਕੇ ਦੇਖਦੇ ਆ ਜੀ ਆਪਾਂ ਕਿਹੜੀ ਭਾਸ਼ਾ ਹੈ। ਦਾਰਚਾ ਤੋਂ ਅੱਗੇ ਹੈਗੀ ਹੈ ਦੀਪਕ ਤਾਲ। ਚਾਰੇ ਪਾਸੇ ਤੁਸੀਂ ਦੇਖ ਸਕਦੇ ਹੋ ਖੂਬਸੂਰਤ ਪਹਾੜ, ਪਹਾੜ ਤੇ ਬਰਫ਼, ਬਰਫੀਲੇ ਪਹਾੜ ਤੇ ਵਿੱਚ ਇਹ ਖੂਬਸੂਰਤ ਝੀਲ। ਬਿਲਕੁਲ ਹਰਾ ਪਾਣੀ, ਕਿੰਨਾ ਸਾਫ਼ ਪਾਣੀ ਹੈ, ਖੂਬਸੂਰਤ ਝੀਲ ਹੈ। ਇਹਦਾ ਨਾਮ ਹੈ ਦੀਪਕ ਝੀਲ। ਬਹੁਤ ਰਮਣੀਕ ਜਗ੍ਹਾ ਹੈ।
ਦੋਸਤੋ, ਸਫ਼ਰ ਐਸਾ ਕਿ ਦਿਲ ਕਰਦਾ ਇਹ ਸਫ਼ਰ ਨਾ ਮੁੱਕੇ। ਸਾਡੀ ਗੱਡੀ ਤੁਰਦੀ ਘੱਟ ਸੀ, ਬ੍ਰੇਕਾਂ ਵੱਧ ਲੱਗਦੀਆਂ ਸਨ। ਕੁਦਰਤ ਨੂੰ ਇੰਨੀ ਨੇੜਿਓਂ ਵੇਖਣਾ, ਵਾਹ ਮੇਰੇ ਮੌਲਾ, ਵਾਹ ਮੇਰੇ ਰੱਬਾ। ਕਹਿੰਦੇ ਹੋਵੇ ਨਾ ਕੋਈ ਜਿੱਥੇ ਤੇਰੀ ਹੋਂਦ ਨੂੰ ਪਛਾਣਦਾ, ਮਨਾ ਤੈਨੂੰ ਹੋਵੇ ਨਾ ਕੋਈ ਤੇਰੇ ਨਾਂ ਤੋਂ ਜਾਣਦਾ, ਵੱਡਾ ਛੋਟਾ ਮਾੜਾ ਚੰਗਾ ਹੋਵੇ ਤੇਰੇ ਹਾਣ ਦਾ, ਉੱਥੇ ਮੈਨੂੰ ਹਰ ਚੀਜ਼ ਜਾਪਣੀ ਸਵੱਲੀਏ। ਚੱਲ ਓਏ ਦਿਲਾ ਕਿਤੇ ਦੂਰ ਆਪਾਂ ਚੱਲੀਏ, ਚੱਲ ਓਏ ਦਿਲਾ ਕਿਤੇ ਦੂਰ ਆਪਾਂ ਚੱਲੀਏ। ਮੈਂ ਜੋ ਵੀ ਹਾਂ, ਜਿਵੇਂ ਵੀ ਹਾਂ, ਬਸ ਤੇਰਾ ਹਾਂ। ਮੈਨੂੰ ਆਪਣੇ ਰੰਗ ਵਿੱਚ ਰੰਗਿਆ ਰਹਿਣ ਦੇ ਮੌਲਾ, ਮੈਨੂੰ ਆਪਣੇ ਰੰਗ ਵਿੱਚ ਰੰਗਿਆ ਰਹਿਣ ਦੇ ਦਾਤਾ, ਮੈਨੂੰ ਆਪਣੇ ਰੰਗ ਵਿੱਚ ਰੰਗਿਆ ਰਹਿਣ ਦੇ। ਵਾਕਈ ਇਸ ਸਫ਼ਰ 'ਚ ਕੁਦਰਤ ਇਨਸਾਨ ਦੇ ਬਹੁਤ ਨੇੜੇ ਆ ਜਾਂਦੀ ਹੈ ਅਤੇ ਇਨਸਾਨ ਕੁਦਰਤ ਦੀ ਬੁੱਕਲ ਦੇ ਵਿੱਚ ਬਿਲਕੁਲ ਨੇੜੇ।
ਮੈਨੂੰ ਐਵੇਂ ਲੱਗਦਾ ਵੀ ਇਹ ਪਿਛਲੇ ਸਾਲਾਂ ਨਾਲੋਂ ਇਸ ਸਾਲ ਬਰਫ਼ ਦਾ ਰਿਕਾਰਡ ਟੁੱਟਿਆ ਹੋਇਆ ਹੈ। ਤੁਸੀਂ ਦੇਖ ਸਕਦੇ ਹੋ ਵੀ ਚਿੱਟੀ ਚਾਦਰ ਵਾਂਗੂ ਚਾਰ ਚੁਫੇਰੇ ਦਸ ਦਸ ਫੁੱਟ ਬਰਫ਼, ਵੱਡੇ ਵੱਡੇ, ਔਰ ਸਾਡੇ ਮਿੱਤਰ ਪਿਆਰੇ ਨਜ਼ਾਰੇ ਲੈਂਦੇ ਹੋਏ। ਪਰ ਮੈਂ ਖੁਦ ਮਹਿਸੂਸ ਕਰ ਰਿਹਾ ਵੀ ਸਾਹ ਚੜ੍ਹ ਰਿਹਾ, ਬੋਲਣ 'ਚ ਪ੍ਰੋਬਲਮ ਆ ਰਹੀ ਹੈ। ਪਲੱਸ ਮੈਨੂੰ ਲੱਗਦੀ ਉਰੇ ਟੈਂਪਰੇਚਰ ਮਾਈਨਸ ਡਿਗਰੀ ਹੋਏਗਾ, ਕਿਉਂਕਿ ਅਸੀਂ ਪਿੱਛੇ ਹੁਣੇ ਦੇਖ ਕੇ ਆਏ ਹਾਂ, ਪਾਣੀ ਦੀਆਂ ਬੂੰਦਾਂ ਵੀ ਜੰਮੀਆਂ ਹੋਈਆਂ। ਮਾਈਨਸ ਟੈਂਪਰੇਚਰ ਹੋਏਗਾ, ਕਿਉਂਕਿ ਉਹਦੇ ਨੈਟ ਨਹੀਂ ਚੱਲਦਾ, ਕੋਈ ਸਰਵਰ ਨਹੀਂ ਚੱਲਦਾ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ, ਚਾਰ ਚੁਫੇਰੇ ਬਰਫ਼ ਹੀ ਬਰਫ਼। ਮੈਂ ਆਪਣੀ ਜ਼ਿੰਦਗੀ 'ਚ ਇਹੋ ਜਿਹਾ ਸੀਨ ਪਹਿਲੀ ਵਾਰ ਦੇਖਿਆ। ਇੱਕ ਮਿੰਟ, ਚਿੜੀ ਦੇਖੀ ਹੈ ਇਹ ਉਹ ਦੇਖੋ ਸਾਹਮਣੇ, ਉਹ ਦੇਖੋ ਦੇਖੋ ਦੇਖੋ, ਛੋਟੀ ਜਿਹੀ ਚਿੜੀ, ਉਹ ਜਾਨਵਰ ਦੋ ਫਿਰਦੇ ਛੋਟੇ ਛੋਟੇ। ਇਹ ਪਤਾ ਨਹੀਂ ਤੇ ਵਾਹ ਜੀ ਵਾਹ, ਕੀ ਕਹਿਣੇ ਕੁਦਰਤ ਦੇ, ਸਾਡੇ ਕੋਲ ਸ਼ਬਦ ਨਹੀਂ। ਦੋਸਤੋ, ਜ਼ਿੰਦਗੀ 'ਚ ਇੱਕ ਵਾਰ ਲੇਹ ਜ਼ਰੂਰ ਆਇਓ ਵਾਇਆ ਮਨਾਲੀ। ਮੈਂ ਕਹਿੰਦਾ ਵੀ ਤੁਸੀਂ ਸਾਰਾ ਕੁਝ ਭੁੱਲ ਜਾਓਗੇ। ਜੋ ਸੀਨ ਸੁਪਨੇ 'ਚ ਵੀ ਕ੍ਰੀਏਟ ਨਹੀਂ ਕੀਤੇ, ਸਾਨੂੰ ਉਹ ਸੀਨ ਦੇਖਣ ਨੂੰ ਮਿਲਣੇ। ਓਏ ਹੋਏ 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 ਹੋਏ, ਕੁਦਰਤ ਵੀ ਕੋਈ ਚੀਜ਼ ਹੈ, ਹੁਣ ਪਤਾ ਲੱਗ ਰਿਹਾ।
ਦੋਸਤੋ ਦੇਖੋ, ਅਸੀਂ ਪਹੁੰਚੇ ਹਾਂ ਜੀ ਬਾਰਾਲਾਚਾ ਟੌਪ, ਬਾਰਾਲਾਚਾ ਪਾਸ।
ਲਾਚਾ ਪਾਰ ਕੀਤਾ। ਹੁਣ ਦੇਖੋ ਸਨੋਫਾਲ ਕਿਵੇਂ ਸਨੋਫਾਲ ਹੋ ਰਹੀ, ਦੇਖ ਰਹੇ ਹੋ ਤੁਸੀਂ। ਵਾਹ ਜੀ ਵਾਹ, ਜ਼ਿੰਦਗੀ ਦਾ ਇਹ ਸਵਾਦ ਮੈਂ ਪਹਿਲੀ ਵਾਰ ਦੇਖਿਆ, ਮੈਂ ਨਹੀਂ ਸੀ ਕਦੇ ਦੇਖਿਆ। ਅੱਜ ਕੁਦਰਤ ਨੇ ਮੈਨੂੰ ਉਹ ਵੀ ਦਿਖਾਤਾ। ਦੇਖੋ ਸੋਹਣ ਸਿੰਘ ਜੀ, ਕੁਦਰਤ ਦੇਖੋ ਕਿਵੇਂ ਬਰਸ ਰਹੀ ਹੈ, ਹੈਂ ਬਰਸ ਰਹੀ ਹੈ ਨਾ। ਉਹ ਮੇਰੇ ਦਾਤਾ, ਹਾਂ
ਇਹਨਾਂ ਦੇ ਯੈਸ ਹੋ ਗਈ ਗੱਲਬਾਤ।
ਉਹ ਮੇਰੇ ਦਾਤਾ,
ਹਾਂ, Sodhi ਜੀ ਦੀ ਦਾੜੀ ਦੇ ਵਿੱਚ, Sodhi ਜੀ ਦੇ ਪਰਨੇ ਦੇ ਉੱਤੇ, ਸਾਡੇ ਕੱਪੜਿਆਂ ਦੇ ਉੱਤੇ ਸਨੋਫਾਲ ਹੋ ਰਹੀ ਹੈ ਮਿੱਤਰੋ। ਇਹ ਸਾਡਾ ਫਸਟ ਟਾਈਮ ਐਕਸਪੀਰੀਅੰਸ ਹੈ, ਮਤਲਬ ਇਹ ਚਾਰ ਦੋਸਤਾਂ ਦੇ ਨਾਲ ਅਸੀਂ ਘੁੰਮਣ ਆਏ।
ਹਾਂ ਹਾਂ ਸਾਡੀਆਂ ਹਰ ਇੱਛਾਵਾਂ ਪੂਰੀਆਂ ਕਰੀਆਂ।
ਪਰਮਾਤਮਾ ਨੇ ਸਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ।
ਬਲਿਹਾਰੀ ਕੁਦਰਤ ਵਸਿਆ। ਜਿਹੜੇ ਕਹਿੰਦੇ ਸਵਿਟਜ਼ਰਲੈਂਡ, ਨਾਰਵੇ, ਤੁਸੀਂ ਦੇਖ ਸਕਦੇ ਹੋ ਮੇਰੇ ਪਿਛਲੇ ਪਾਸੇ, ਉਹ ਦੇਖੋ ਕਿਵੇਂ ਬਰਫੀਲਾ ਤੂਫਾਨ ਆ ਰਿਹਾ, ਚੱਲ ਰਿਹਾ, ਦੇਖੋ। ਵਾਹ ਜੀ ਵਾਹ, ਇਹ ਤੁਸੀਂ ਦੇਖੋ। ਆਏ ਹਾਏ ਹਾਏ। ਅਸੀਂ ਰਹੇ ਜੀ ਰਾਤ ਸਰਚੂ। ਰਾਤੀ ਇੱਥੇ ਟੈਂਪਰੇਚਰ ਸੀਗਾ ਮਾਈਨਸ ਪੰਜ ਡਿਗਰੀ। ਦੇਖੋ ਇਹਨਾਂ ਨੇ ਪਾਣੀ ਨੂੰ ਗਰਮ ਕਰਨ ਲਈ ਕਿਵੇਂ ਸਿਸਟਮ ਚਲਾਇਆ ਹੋਇਆ, ਸੋਲਰ ਸੋਲਰ ਸਿਸਟਮ ਦੇ ਥਰੂ ਇਹ ਲੋਕ ਪਾਣੀ ਗਰਮ ਕਰਦੇ ਆ। ਮੈਂ ਤੁਹਾਨੂੰ ਦਿਖਾਉਂਦਾ ਇੱਕ ਚੀਜ਼ ਹੋਰ ਵੀ, ਪਾਣੀ ਜਿਹੜਾ ਰਾਤੀ ਬਾਹਰ ਪਿਆ ਤਾ ਉਹਦੇ ਕੀ ਹਾਲਾਤ ਤੇ। ਆਹ ਲਓ, ਜਿਹੜਾ ਪਾਣੀ ਰਾਤੀ ਬਾਹਰ ਪਿਆ ਤਾ ਉਹਦੇ ਇਹ ਹਾਲਾਤ ਲਓ ਜੀ, ਦੇਖੋ। ਆਹ ਲਓ, ਆਹ ਇੰਨਾ ਬੁਰਾ ਹਾਲ ਹੈ ਇੱਥੇ। ਠੰਡ ਜ਼ਬਰਦਸਤ ਹੈ ਸਰਚੂ, ਬੜੀ ਜ਼ਬਰਦਸਤ ਠੰਡ ਹੈ। ਹਾਂਜੀ ਦੋਸਤੋ, ਰਾਤ ਅਸੀਂ ਰੁਕੇ ਸੀਗੇ ਸਰਚੂ। ਇੱਥੇ ਸਾਨੂੰ ਇੱਕ ਸ਼ਖਸੀਅਤ ਮਿਲੀ, ਇੱਕ ਬੰਦਾ ਮਿਲਿਆ, ਤੁਹਾਡੇ ਨਾਲ ਗੱਲ ਕਰਾਉਂਦੇ ਆ। ਇਹ ਬੰਦਾ ਕੀ ਕਰਦਾ, ਕਿਵੇਂ ਕਰਦਾ, ਤੁਹਾਨੂੰ ਸਭ ਦਿਖਾਉਂਦੇ ਆ। ਹਾਂਜੀ ਸਰ, क्या नाम है जी आपका?
कॉलवेल,
कॉलवेल। कहाँ से हो?
शिलोंग।
शिलोंग। अभी आप कब आए शिलोंग से?
अभी हो गया एक हफ्ता।
एक हफ्ता। एक मनाली आया था, फिर
मनाली आया था। हाँ, अभी मनाली से एक तारीख हम शुरू किया था ये साइकिल कर के
आप साइकिल पे हो?
मनाली से मनाली से आगे का प्रोग्राम बन गया आपका।
साइकिल। हाँ, मनाली से बस में आया तो मनाली से साइकिल
हाँ जी, साइकिल लिया। अभी साइकिल पे कहाँ जाना है?
ले जा रहा है।
उसके बाद
उसके बाद हम वापस घर जाएगा शिलोंग साइकिल में।
साइकिल में ही बाया कश्मीर, और कश्मीर के होते हुए फिर
हाँ, वह कश्मीर और कश्मीर, धर्मशाला, देहरादून, मसूरी, ऋषिकेश, यूपी।
अच्छा ओके। क्या काम करते हो?
हम लिखता है लिखता है
हाँ जी, लिखता है, राइटर।
राइटर है, राइटर।
राइटर।
ओ वाह।
अरे वाह यार, मैं भी राइटर हूँ, वेरी गुड, वाह जी वाह, सबसे बड़ी बात है। और लिखने के साथ गुजारा कैसे करते हो, खर्चा पानी?
हम नहीं, हम हम कोई कोई फ्रीलांस करता है, राइटिंग के लिए भी और फोटोग्राफी के लिए भी।
बिजनेस कोई? अच्छा, ओके, प्रोफेशनल तौर पे।
हाँ, Professional.
Very good, very good. और अभी आप कब वापसी कब है गांव में?
क्या क्या
गांव कब कब जाना है शिलोंग में?
वो हम अभी चार पाँच महीने के बाद।
चार पाँच महीने के बाद?
हम हम लेह में तीन महीने के लिए रहेंगे।
अच्छा, फिर लेके सारी साइट्स देखेंगे जहाँ पे जो भी है।
हाँ हाँ, मेरा कुछ लिखने के प्रोजेक्ट्स, फोटो प्रोजेक्ट्स है लेह में।
क्या क्या लिखते हो?
हम कल्चर, सोसाइटी, पॉलिटिक्स के सब।
हम्म हम्म नहीं लिखते न्यूज़पेपर में हो या मैगजीन में या बुक्स में या कैसे?
मैगजीन में भी लिखते हो, न्यूज़पेपर भी लिखते हैं, न्यूज़पेपर भी लिखते हो, मैगजीन में भी लिखते हो।
अच्छा, ठीक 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 ठीक। अभी आप दो ढाई जो महीने हैं, तीन महीने, परिवार के साथ कैसे कांटेक्ट करते हो? जहाँ पे तो रेंज नहीं है मोबाइल की।
हाँ, लेह में हो जाएगा अभी।
लेह में हो जाएगा।
हाँ,
ਤੁਹਾਨੂੰ ਦਿਖਾਉਂਦੇ ਜੀ ਇਹਦਾ ਸਾਈਕਲ, ਇਹ ਸਾਈਕਲ ਤੇ ਆਇਆ ਜੀ। ਔਰ ਦੇਖੋ ਜੀ ਇਹਦਾ ਸਾਈਕਲ, सामान साइकिल पे सारा आ जाता है।
सब सामान,
ਅੱਛਾ ਜੀ।
टूल्स भी है इसमें।
टूल्स है सब।
अच्छा, कितने गियर हैं इसमें?
Twenty two
twenty two gears है। और अभी आप जब इसमें जाते हो, जब चढ़ाई आती है तो छोटे से छोटा गियर लगाते हो?
फर्स्ट गियर।
अच्छा, फर्स्ट गियर में जाएगा। लास्ट गियर में तो यहाँ नहीं चलता,
अभी अभी डाउन हिल है, अभी यहाँ से
ਜਨੂਨੀਆਂ ਦੀ ਕਹਿੰਦੇ ਵੀ ਹੱਦ ਨਹੀਂ ਹੁੰਦੀ ਕੋਈ, ਇਹ ਵੀ ਜਨੂਨੀ ਹੈ ਬੰਦਾ ਬਈ, ਮੰਨਣਾ ਪੈਣਾ।
नदी तक अभी डाउन हिल है।
ਸਾਡੇ ਵਾਲੇ ਤਾਂ ਰੋਟੀ ਖਾ ਲਈ, ਢਿੱਡ ਵਧਾ ਲਏ, ਸੌਂ ਗਏ, ਪਰ ਜਨੂਨੀ ਹੈ ਰਾਈਟਰ ਬੰਦਾ।
उसमें बड़ा लग जाएगा गियर।
ਬੜੀ ਖੁਸ਼ੀ ਹੋਈ ਮਿਲ ਕੇ ਯਾਰ।
फोर्टी
क्या?
ये बहुत अच्छा है, बहुत स्टेबल होता है। ये एल्यूमिनियम का, ये बीच में है।
अच्छा,
ये आपने क्या डाला हुआ है जी?
पानी पानी इस बैग में पीछे में
पानी कहाँ पे है? पीछे।
कि रुकना ना पए,
वाह जी वाह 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 वाह। ठीक ठीक।
सिप सिप कर दी।
बंदे ने सारा हीला कराया अपना ये।
रोकना नहीं पड़ेगा।
ओके।
Hydra pipe
हवा के लिए इसमें आपके पास पंप है?
पंप है, सब टूल्स बनाने, साइकिल को बनाने के लिए सब
हम्म
अच्छा, पूरा टूल्स है। इसके बारे में आप ला के खुद असेंबल किया कि कंपनी से असेंबल किया इसका?
हम ऐसे किया।
खुद असेंबल किया, तभी आपको जानकारी होगी ना इसके बारे में सारी।
हाँ हाँ,
क्या बात।
आपकी उम्र कितनी है?
Forty two.
forty two Sodhi साहब।
<laughs> वाह जी वाह, बहुत खूबसूरत है यार।
और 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 देख यार, एक भी वाइट हेयर नहीं है।
अरे सलूट है आपको मेरी यार, बिल्कुल सलूट है यार।
Thank you.
ये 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 क्या मशीन है, इसमें क्या क्या आता है?
ये मेरा ट्रैकिंग करता है, distance, speed, heart rate, सब एवरीथिंग।
okay okay, वो ये ये उससे होगा ना, ब्लूटूथ से।
हाँ, मेरा ये हार्ट रेट मॉनिटर है यहाँ पर।
हाँ हाँ हाँ, क्योंकि जितनी ताकत आप लगा रहे हो, हार्ट क्या
तो
बिल्कुल बिल्कुल, वो इसमें सारा
पोजीशन कर रहा है इधर उधर नहीं। हाँ।
तो
ਆਕਸੀਜਨ ਦੀ ਕਮੀ ਹੈ ਜੀ ਉਰੇ। ਸਾਡਾ ਗੱਡੀਆਂ 'ਚ ਬੁਰਾ ਹਾਲ ਹੈ, ਸਾਈਕਲ ਤੇ।
अब मेरा अभी तक मनाली से ट्वेंटी वन आवर्स की साइकिलिंग किया, two hundred nine two hundred twenty kilometers और elevation gain five five thousand one hundred twenty
okay. ਹੂੰ ਹੂੰ ਦੋ ਸੌ ਵੀਹ ਕਿਲੋਮੀਟਰ, ਦੋ ਸੌ ਵੀਹ ਕਿਲੋਮੀਟਰ ਜੀ Manali ਤੋਂ ਚੱਲਿਆ।
वो
meters of
ਦੇਖ ਲਓ ਜੀ, ਹੈਰਾਨੀ ਦੀ ਗੱਲ ਤਾਂ ਇਹ ਵੀ
मैक्सिमम वही बारालाचा लगा।
नहीं, ये ये एल्टीट्यूड नहीं है, ये टोटल गेन है, टोटल गेन है।
ਸਾਡਾ ਉੱਥੇ ਗੱਡੀਆਂ 'ਚ ਬੁਰਾ ਹਾਲ ਹੋਇਆ। ਮੈਂ ਤੁਹਾਨੂੰ ਦਿਖਾਉਂਦਾ ਸਾਡਾ ਇੱਕ ਮਿੱਤਰ,
ये यहाँ की एल्टीट्यूड है फोर टू नाइन सिक्स।
ਮੈਂ ਦਿਖਾਉਂਦਾ ਸਾਡਾ ਇੱਕ ਮਿੱਤਰ, ਦੇਖੋ ਜੀ ਵਿਚਾਰਾ ਇਹ ਕੱਲ ਦਾ ਢਿੱਲਾ ਪ੍ਰਦੀਪ ਜੀ, ਗੱਡੀ 'ਚ ਵੀ। ਪ੍ਰਦੀਪ, ਸਲੂਟ ਹੈ ਯਾਰ ਇਹਨੂੰ ਮੈਂ ਤੈਨੂੰ, ਵਾਕਈ ਸਲੂਟ ਹੈ।
नहीं नहीं ट्यूब।
ट्यूब है इसमें।
कॉलवेल जी, इससे पहले भी टूर किया आपने कोई?
हाँ हाँ किया है।
कहाँ का?
हम कन्याकुमारी से नेपाल तक किया।
कन्याकुमारी से नेपाल, नेपाल में कहाँ?
तो इंडिया का वेस्ट कोस्ट, कन्याकुमारी से सूरत तक, तो वहाँ से इंदौर, भोपाल, यूपी, ने, ऐसे नेपाल क्रॉस किया।
अच्छा। हम्म ने, नेपाल में कहाँ गए थे?
पोखरा, पोखरा
पोखरा में। कितनी देर का टूर था?
four thousand five hundred kilometers.
अच्छा जी, फोर थाउजेंड फाइव हंड्रेड।
हाँ
क्या बात।
वाह यार वाह। अच्छा, ये बताओ क्या क्या सामान लेते हो साथ में ले जाने के लिए?
हाँ, क्योंकि हम काम भी करता है ना, तो मेरा लग जाता है, मेरा कंप्यूटर लगता है, ले जाता है, कैमरा लग जाता है और मेरा कपड़ा, बहुत कम कपड़ा। अभी यहाँ यहाँ लद्दाख में और थोड़ा सा डिफरेंट है क्योंकि बहुत ठंडा है, तो आप ठंडा के कपड़ा भी लाना पड़ेगा और गर्म का, का कपड़ा भी लाना पड़ेगा ना, तो तो और ज़्यादा कपड़ा हो जाता है।
अच्छा। हम्म
और टूल्स, पूरा टूल किट साइकिल के बनाने के लिए।
अच्छा, ठीक है ठीक है।
सबसे इम्पोर्टेंट है खाना,
हाँ, कुछ स्पेशली कुछ आपके डाइट में आप बता सकते हो, कुछ स्पेशली कुछ डाइट में क्या लेते हो?
पार्ले जी।
आह,
आए हाय हाय पार्ले जी।
क्या बात है।
पार्ले जी, पार्ले जी सबसे अच्छा है।
कौन दिया?
डेस्टिनेशन पहुंचने के बाद हम प्रोटीन खाता है।
हाँ, प्रोटीन शेक आप जो शेक करके लेते हो?
नहीं, प्रोटीन बार है मेरे पास।
अच्छा, प्रोटीन बार है।
हाँ, प्रोटीन बार खाता है क्योंकि जो प्रोटीन आपका मसल रिकवरी करता है।
हाँ हाँ, सही बात है, सही बात है, आपकी रिकवरी होनी बड़ी ज़रूरी है।
हाँ हाँ,
जो सी miss and you vegetarian और non vegetarian?
तो
हम non vegetarian,
Non vegetarian, okay.
वैसे जब जाते हो यहाँ पे आप क्या खाने में क्या लेते हो?
सब लोकल राजमा चावल खाता है, अंडा ब्रेड खाता है, सब क्या मिलता है वो ही खाता है।
अच्छा, कुछ स्पेशली मतलब जो आप लेते हो वो आपके पास बार है प्रोटीन वाली जो आप लेते हो?
हाँ, सिर्फ मैं प्रोटीन बार और कोई एनर्जी बार भी ले, ले जाता है और हमको ड्राई फ्रूट्स ना भी ले जाता है,
अच्छा, साथ में यानी कि अच्छा, ड्राई ड्राई फ्रूट्स में नट्स वगैरह
लाइक आप
नट्स। अभी यहाँ का यहाँ का रीजन एप्रिकॉट है तो हम एप्रिकॉट ले जाता है, ड्राइड एप्रिकॉट्स।
एप्रिकॉट ले जाते हो।
अच्छा, मेरे को ये बताओ, आपका फिर जो खर्चा है वो कौन करता है? आप खुद करते हो?
हाँ हाँ, मेरा मेरा कमाई से <laughs> स्पेंडिंग करते हैं।
फ्रीलांसिंग है ना? राइट। फैमिली में कौन कौन है आपके?
हम हम सिंगल है तो मम्मी डैडी है।
सिंगल हो? ओके ओके।
शादी नहीं करवाई?
नहीं,
क्यों?
मेरा ऐसे एडवेंचर लाइफ अच्छा लगता है।
अरे यार क्या बात है, क्या बात है यार, क्या बात है।
अरे एडवेंचर लाइफ तो क्या बात है यार।
ਕਹਿੰਦੇ ਨੇ ਹਿੰਮਤ ਮਦਦ, ਮਦਦ ਖੁਦਾ। ਕਾਲਵੈਲ ਨਾਲ ਆਪਾਂ ਨੇ ਕਰਾਈਆਂ ਜੀ ਫੋਟੋਆਂ, ਯਾਦਗਾਰੀ ਤਸਵੀਰਾਂ।
ਤੁਹਾਨੂੰ ਸਰਚੂ ਦਿਖਾ ਦਵਾਂ, ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ ਛੋਟਾ ਜਿਹਾ ਕਸਬਾ ਔਰ ਇਹ ਰੂਮ ਜਿੱਥੇ ਅਸੀਂ ਰਾਤ ਰਹੇ। ਮਾਈਨਸ ਪੰਜ ਡਿਗਰੀ ਟੈਂਪਰੇਚਰ ਸੀਗਾ। ਇੱਥੇ ਨਾ ਇੱਕ ਤੁਹਾਨੂੰ ਦੱਸਣ ਯੋਗ ਆ ਵੀ ਧੁੱਪ ਬੜੀ ਤੇਜ਼ ਪੈਂਦੀ ਹੈ। ਅੱਜ ਸੂਰਜ ਨਿਕਲਿਆ ਹੋਇਆ, ਧੁੱਪ ਬੜੀ ਤੇਜ਼ ਪੈਂਦੀ ਹੈ। ਮੇਰੇ ਦੋਸਤ ਤਿਆਰ ਬਰ ਤਿਆਰ ਅਗਲੇ ਸਫ਼ਰ ਦੇ ਲਈ, ਲੇਹ ਦੇ ਲਈ। ਸਰਚੂ ਬਾਰੇ ਮੈਂ ਦੱਸ ਦਵਾਂ, ਸਰਚੂ ਬਹੁਤ ਵਧੀਆ ਇਲਾਕਾ ਹੈ, ਬਹੁਤ ਨੀਵਾਂ ਹੈ ਔਰ ਵਧੀਆ ਟੈਂਪਰੇਚਰ। ਆਓ ਸਾਡੇ ਨਾਲ ਨਾਲ ਆਪਾਂ ਅੱਗੇ ਮਿਲਦੇ ਹਾਂ ਅਤੇ ਤੁਹਾਨੂੰ ਅਗਲੇ ਟੂਰ ਤੇ ਦਰਸ਼ਨ ਕਰਾਉਂਦੇ ਹਾਂ ਜੀ। ਇੱਕ ਗੱਲ ਦੇਖਣ ਦੇ ਵਿੱਚ ਹੋਰ ਇਹ ਆਈ ਹੈ ਕਿ ਜ਼ਿਆਦਾਤਰ ਅਸੀਂ ਦੇਖਿਆ ਵੀ ਜਿਹੜੇ ਟੂਰਿਸਟ ਹੈ ਉਹ ਇਸ ਰੋਡ ਤੇ ਮੋਟਰਸਾਈਕਲ ਤੇ ਆਉਣਾ ਪਸੰਦ ਕਰਦੇ ਆ। ਇਸ ਟੂਰ ਨੂੰ ਮੋਟਰਸਾਈਕਲ ਤੇ ਕਵਰ ਕਰਨ ਦੇ ਲਈ ਗਰੁੱਪਾਂ ਦੇ ਗਰੁੱਪ ਅਸੀਂ ਸਾਨੂੰ ਥਾਂ ਥਾਂ ਮਿਲੇ ਔਰ ਬਹੁਤ ਮਹਿੰਗੇ ਦੇ ਮਹਿੰਗੇ ਮਹਿੰਗੇ ਮੋਟਰਸਾਈਕਲ ਅਸੀਂ ਦੇਖੇ।
ਸਾਢੇ ਚਾਰ ਚਾਰ ਲੱਖ।
ਇੱਕ ਸਾਨੂੰ ਮਿਲੇ ਭਾਈ ਸਾਹਿਬ ਉੱਤਰ ਪ੍ਰਦੇਸ਼ ਤੋਂ, ਸਾਢੇ ਚਾਰ ਲੱਖ ਦਾ ਮੋਟਰਸਾਈਕਲ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਕਿਵੇਂ ਝੁੰਡਾਂ ਦੇ ਝੁੰਡ ਮੋਟਰਸਾਈਕਲ ਵਾਲੇ ਦੇਖੋ।
ਇਹ ਵੀ ਉਹੀ ਹੈ।
ਦੋਸਤੋ, ਕੱਲ੍ਹ ਫੇਰ ਤੁਹਾਡੇ ਦਰਸ਼ਨ ਕਰਾਂਗੇ। ਇਸ ਤੋਂ ਅੱਗੇ ਦਾ ਸਫ਼ਰ ਕਿਵੇਂ ਰਿਹਾ, ਕਿਸ ਤਰ੍ਹਾਂ ਬੀਤਿਆ, ਤੁਹਾਨੂੰ ਦਿਖਾਉਂਦੇ ਆ ਕੱਲ੍ਹ। ਮਿਲਦੇ ਆ ਜੀ, ਰੱਬ ਰਾਖਾ।